ਸੋ ਅੱਜ ਅਸੀਂ ਜੋ ਕਿ 2025 ਨੂੰ ਅਲਵਿਦਾ ਕਹਿੰਦੇ ਹੋਏ 2026 ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੇ ਹਾਂ, ਉੱਥੇ ਅਸੀਂ ਅੱਜ ਸੌਰਵ ਕਲਸੀ ਫਰਨੀਚਰ ਹਾਊਸ ਦੇ ਵਿਖੇ, ਜਿੱਥੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਅਮਰਜੀਤ ਜੀ ਕਲਸੀ, ਬਲਾਕ ਪ੍ਰਧਾਨ ਸੇਵਾ ਦਲ ਕਾਂਗਰਸ, ਸੋ ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਨਵੇਂ ਵਰ੍ਹੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਹੈ ਤੁਹਾਡੇ ਵੱਲੋਂ?
ਜੋ 2025 ਹੈ, ਇਹ ਸਾਡੇ ਵਾਸਤੇ ਬਹੁਤ ਹੀ ਮਾੜਾ ਬੀਤਿਆ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਚੌਧਰੀ ਤਰਲੋਚਨ ਸਿੰਘ ਸੂਹਣ ਸਾਹਿਬ, ਸਾਬਕਾ ਵਿਧਾਇਕ ਹਲਕਾ ਬੰਗਾ, ਜੋ ਪਿਛਲੇ ਦਿਨੀਂ, ਪਿਛਲੇ ਮਹੀਨੇ ਪਾਰਟੀ ਦੀ ਸੇਵਾ ਕਰਦੇ ਜਿਮਨੀ ਚੋਣ ਦੌਰਾਨ ਅਚਾਨਕ ਉੱਥੇ ਸਦੀਵੀ ਵਿਛੋੜਾ ਦੇ ਗਏ, ਤਰਨਤਾਰਨ ਵਿਖੇ ਪਾਰਟੀ ਦੀ ਸੇਵਾ ਕਰਦੇ, ਤੇ ਸਾਡੇ ਵਾਸਤੇ ਬਹੁਤ ਹੀ ਮਾੜਾ ਰਿਹਾ। ਇਲਾਕੇ ਵਾਸਤੇ, ਕਾਂਗਰਸ ਪਾਰਟੀ ਵਾਸਤੇ ਬਹੁਤ ਹੀ ਮਾਯੂਸੀ ਵਾਲਾ ਇਹ ਸਾਲ ਰਿਹਾ। ਅਸੀਂ ਆਉਣੇ ਵਾਲਾ 2026 ਜੋ ਸਾਲ ਹੈ, ਅਸੀਂ ਕਾਮਨਾ ਕਰਦੇ ਹਾਂ ਕਿ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਦੇਸ਼ ਵਿਦੇਸ਼ ਬੈਠੇ ਪੰਜਾਬੀ ਭਰਾਵਾਂ ਨੂੰ ਇਸ ਨਵੇਂ ਵਰ੍ਹੇ ਦੀਆਂ ਬਹੁਤ ਬਹੁਤ ਵਧਾਈਆਂ। ਸੋ ਜਿੱਥੇ ਕਿ 2026 ਨਵਾਂ ਵਰ੍ਹਾ ਕੱਲ੍ਹ ਚੜ੍ਹੇਗਾ, ਉਸ ਵਾਸਤੇ ਮੈਂ ਕਾਂਗਰਸ ਪਾਰਟੀ ਵੱਲੋਂ, ਬਲਾਕ ਪ੍ਰਧਾਨ ਸੇਵਾ ਦਲ ਬਲਾਕ ਬੰਗਾ ਵੱਲੋਂ, ਆਪਣੇ ਪਰਿਵਾਰ ਵੱਲੋਂ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।